ਹੈ ਜੋਤ?
ਹਾਂਜੀ।
ਮੈਂ ਸੋਚਣਾ, ਮੈਂ ਕਿਹਾ ਵੇਖ ਲੈ, ਜਿੱਦਣ ਉਧਰੋਂ ਨਿਕਲੇ ਹਾਂ ਤੇ ਪਤਾ ਹੀ ਨਹੀਂ ਸੀਗਾ ਵੀ ਘਰ ਵੀ ਪੈਣਾ ਕਿ ਨਹੀਂ, ਤੇ ਰੱਬ ਨੇ ਦੋ ਮੰਜ਼ਲੀ ਘਰ ਦੇਤਾ, ਵੇਖ ਲੈ।
ਰੱਬ ਨੇ ਸਾਰਾ ਕੁਝ ਸੋਚਿਆ ਹੁੰਦਾ। ਅਸੀਂ ਤੇ ਬਾਅਦ ਚ ਸੋਚਣਾ ਵਾ ਵੀ ਹੁਣ ਕੀ ਕਰਾਂਗੇ। ਉਹਨੇ ਪਹਿਲਾਂ ਹੀ ਸਾਰੀਆਂ ਲਿਖਤਾਂ ਲਿਖੀਆਂ ਹੁੰਦੀਆਂ ਵੀ ਕਿੱਧਰ ਨੂੰ ਜਾਣਾ ਬੰਦੇ ਨੇ।
ਚੱਲ ਵਧੀਆ, ਜਿੱਦਾਂ ਦਾ ਮਰਜ਼ੀ ਮਾੜਾ ਚੰਗਾ ਸੀਗਾ, ਵਧੀਆ ਟਾਈਮ ਲੰਘਿਆ ਘਰ 'ਚ ਵੀ ਹੈ।
ਹੋਰ ਕੀ ਹੈ, ਦਿਨ ਤੇ ਲੰਘੇ ਹੀ ਆ ਨਾ।
ਆਪਾਂ ਇਦਾਂ ਕਰਦੇ ਹਾਂ, ਸਮਾਨ ਅੰਦਰ ਰੱਖ ਕੇ ਨਾ ਸਾਰਾ ਤੇ ਸਫਾਈ ਸਫੂਈ ਕਰ ਦਿੰਦੇ ਆ, ਫਿਰ ਕੰਮ ਸਾਰਾ ਵਰਕਸ਼ਾਪ ਦਾ ਇੱਧਰ ਹੀ ਕਰਿਆ ਕਰਨਾ ਹੁਣ।
ਹਾਂਜੀ। ਚਲੋ ਇਦਾਂ ਕਰ ਲਓ।
ਹੂੰ, ਆਓ ਚੱਲੀਏ, ਡੀਕਣ ਦੇ ਹੁਣੇ ਉਹ ਵੀ।
ਚਲੋ ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਵੱਡੀ ਵੱਡੀ ਉਮਰ।
ਠੀਕ ਠਾਕ?
ਸਤਿ ਸ਼੍ਰੀ ਅਕਾਲ। ਆ ਹਾਂ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਜੀ?
ਆ ਜਾਓ, ਆ ਜਾਓ, ਮੈਂ ਤਾਂ ਕਦੋਂ ਦੀ ਉਡੀਕਣ ਡਈ ਤੁਹਾਨੂੰ।
ਠੀਕ ਆ। ਆ ਜਾ, ਅਨਮੋਲ ਸਕੂਲੇ ਗਿਆ ਜੇ ਅੱਜ।
ਤੇ ਅਨਮੋਲ ਕਿੱਥੇ ਆ? ਅੱਛਾ ਅੱਛਾ, ਚੱਲ ਆ ਜਾਂਦਾ ਸਕੂਲੋਂ।
ਹਾਂਜੀ, ਆ ਜਾ।
ਹੂੰ, ਆ ਜਾਓ ਪੁੱਤ। ਗੱਲ ਸੁਣੋ, ਤੁਸੀਂ ਨਾ ਆਹ ਵਾਲਾ ਲੈ ਲਓ ਰੂਮ, ਇਧਰੋਂ ਸਮਾਨ ਨਾ ਹੀ ਕੱਢ ਕੇ ਨਾ ਇਸ ਕਮਰੇ 'ਚ ਰੱਖ ਲਿਆ ਆ, ਤੇ ਇਹ ਕਮਰਾ ਵੱਡਾ ਆ, ਨਾਲ ਸਟੋਰ ਵੀ ਨਾਲ ਹੀ ਆ।
ਹਾਂਜੀ, ਠੀਕ ਆ, ਠੀਕ ਹੈ ਜੀ, ਠੀਕ ਆ। ਹਾਂਜੀ, ਇੱਧਰ ਸਟੋਰ ਵੀ ਹੈਗਾ ਨਾਲੇ।
ਆ ਫਿਰ ਇਹ ਕਿ ਬੱਚੇ ਦੇ ਵੀ ਤੁਸੀਂ ਕੱਪੜੇ ਕੁਪੜੇ ਰੱਖਣੇ ਆ ਨਾਲੇ ਹੈਂ।
ਹਾਂਜੀ, ਕੋਈ ਨਹੀਂ, ਆਪਾਂ ਇੱਧਰ ਕਰ ਲੈਣੇ, ਸਮਾਨ ਰੱਖ ਲੈਣੇ ਹੈ।
ਤੇ ਚਲੋ ਤੁਸੀਂ ਰੱਖ, ਹਾਂ ਰੱਖੋ ਤੁਸੀਂ ਇੱਧਰ ਸਮਾਨ ਰੱਖ ਕੇ ਨਾ, ਤੇ ਆ ਜਾਓ, ਮੈਂ ਚਾਹ ਬਣਾਉਣੀ ਘੁੱਟ, ਡਰਾਇੰਗ ਰੂਮ 'ਚ ਬਹਿ ਕੇ ਪੀਂਦੇ ਆ।
ਠੀਕ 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 ਹੈ ਜੀ।
ਚਲ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਬੱਚੇ ਆ ਗਏ ਘਰ 'ਚ, ਰੌਣਕ ਲੱਗ ਗਈ ਆ। ਇੱਕ ਇਹੋ ਕਮੀ ਸੀ, ਪਰਮਾਤਮਾ ਨੇ ਦਿੱਤਾ ਸਾਰਾ ਕੁਝ ਸਾਡੇ ਕੋਲ ਹੈਗਾ ਆ। ਸ਼ੁਕਰ ਹੈ ਪਰਮਾਤਮਾ, ਅਸੀਂ ਵੀ ਹੁਣ ਖੁਸ਼ੀ ਖੁਸ਼ੀ ਰਵਾਂਗੇ, ਪਰਿਵਾਰ ਵਾਲੇ ਹੋ ਗਏ ਆ। ਚੱਲ ਅਨਮੋਲ ਨੇ ਵੀ ਨਾ ਆ ਹੀ ਜਾਣਾ ਆ, ਤੇ ਮੈਂ ਟਾਈਮ ਦੇ ਨਾਲ ਰੋਟੀ ਬਣਾ ਲੈਣੀ ਆ। ਇਹ ਵੀ ਚੱਲ ਥੱਕੇ ਥੁੱਕੇ ਆ, ਚਾਹ ਬਣਾ ਕੇ ਦਿੰਦੀ ਪਹਿਲਾਂ ਇਹਨਾਂ ਨੂੰ।
ਜੋਤ, ਅਸਮਾਨ ਅੰਦਰ ਸਟੋਰ 'ਚ ਰੱਖ ਦੋ, ਬਾਅਦ ਚ ਅਲਮਾਰੀ 'ਚ ਕਰ ਲਿਓ ਸ਼ਿਫਟ।
ਹਾਂਜੀ। ਠੀਕ ਹੈ।
ਮੇਰੀ ਗੱਲ ਸੁਣੋ, ਹੁਣ ਤੁਹਾਡੇ ਸਾਹਮਣੇ ਤਾਈ ਜੀ ਹੁਣੇ ਕਿੰਨਾ ਕਰਨ ਡੇ ਆ, ਹਨਾ?
ਹਾਂਜੀ।
ਅਸੀਂ ਤੇ ਇਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ,
ਹਾਂਜੀ।
ਹਨਾ? ਐਡਾ ਵੱਡਾ ਘਰ ਵਾ ਬਣਿਆ ਬਤਰਿਆ ਸਾਨੂੰ ਮਿਲ ਗਿਆ, ਤੇ ਹੁਣ ਇੱਕ ਚੀਜ਼ ਦਾ ਧਿਆਨ ਇਹ ਰੱਖਣਾ ਵਾ ਕਿ ਉਹਨਾਂ ਨੂੰ ਕੰਮ ਨਹੀਂ ਕਰਨ ਦੇਣਾ ਕੋਈ ਵੀ, ਠੀਕ ਆ? ਬਾਹਰ ਅੰਦਰ ਤਾਂ ਮੈਂ ਕਰ ਲਿਆ ਕਰਨਾ, ਤੇ ਘਰ 'ਚ ਰੋਟੀ ਪਾਣੀ, ਸਫਾਈ, ਇਹ ਸਾਰੇ ਕੰਮ ਤੁਸੀਂ ਆਪ ਕਰਨੇ ਆ। ਜਿਹੜੀ ਕੰਮ ਵਾਲੀ ਲਾਈ ਹੈ ਨਾ ਇਹਨਾਂ ਨੇ, ਉਹ ਵੀ ਸਗੋਂ ਹਟਾਈ ਦਿਓ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਠੀਕ ਆ? ਆਹੋ, ਇਹ ਆ ਵੀ ਚੱਲ ਨਾਲੇ ਅਨਮੋਲ ਨੂੰ ਵੀ ਸਿਖਾਉਣਾ, ਕਹਿਣਾ ਵੀ ਅੱਗੇ ਨਹੀਂ ਬੋਲਣਾ ਇਹਨਾਂ ਦੇ।
ਠੀਕ ਹੈ।
ਠੀਕ ਹੈ ਨਾ? ਕਿਉਂ ਜੇ ਅੱਗੇ ਬੋਲੇ ਫਿਰ ਤੁਹਾਨੂੰ ਪਤਾ ਚੰਗਾ ਜਿਹਾ ਨਹੀਂ ਲੱਗਦਾ ਬੱਚਾ ਨਾ ਅੱਗੇ ਬੋਲਦੇ।
ਹਾਂਜੀ ਹਾਂਜੀ।
ਤੇ ਤੁਸੀਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵਾ।
ਠੀਕ ਹੈ, ਠੀਕ।
ਤੇ ਹੁਣ ਉਹ ਡੇ ਚਾਹ ਬਣਾਉਣ, ਗੱਲਬਾਤ ਕਰਕੇ ਨਾ ਤੇ ਹੁਣੇ ਸਗੋਂ ਪੁੱਛ ਲਿਓ ਉਹਨਾਂ ਨੂੰ, ਕਹੇ ਜੇ ਕੋਈ ਕੰਮ ਹੈਗਾ ਮੈਨੂੰ ਦੱਸਿਓ।
ਠੀਕ ਹੈ, ਕੋਈ ਨਹੀਂ, ਮੈਂ ਪੁੱਛ ਲੈਂਦੀ ਹਾਂਜੀ।
ਠੀਕ ਆ? ਆਹੋ, ਤੁਸੀਂ ਚੱਲ ਜਾਓ ਉੱਥੇ ਰਸੋਈ 'ਚ ਤੇ ਮੈਂ ਡਰਾਇੰਗ ਰੂਮ 'ਚ ਬੈਠਣਾ।
ਤਾਈ ਜੀ, ਲਿਆਓ, ਜੇ ਕੋਈ ਕੰਮ ਹੈਗਾ ਤੇ ਮੈਂ ਤੁਹਾਡੇ ਨਾਲ ਕਰਾ ਦਿੰਨੀ ਆ।
ਨਹੀਂ ਨਹੀਂ ਪੁੱਤ, ਚਾਹ ਬਣ ਗਈ ਆ, ਤੁਸੀਂ ਬਹਿ ਕੇ ਚਾਹ ਪੀਓ ਪਹਿਲਾਂ, ਤੇ ਫਿਰ ਨਾ ਮੈਂ ਦਾਲ ਬਣਾ ਲਈ ਸਵੇਰੇ ਹੀ, ਤੇ ਫਿਰ ਫੁਲਕੇ ਲਾ ਦਾ ਨਹੀਂ ਆਉਂਦਾ ਅਨਮੋਲ ਤੇ ਹੈ।
ਅੱਛਾ। ਮੈਂ ਤੇ ਸਗੋਂ ਮੈਂ ਕਹਿੰਦੀ ਆ ਵੀ ਮੈਂ ਲੈ ਜਾਂਦੀ ਚਾਹ ਪਾ ਕੇ।
ਅੱਜ ਤੁਸੀਂ ਰੈਸਟ ਕਰੋ। ਚੱਲ ਕੋਈ ਨਹੀਂ, ਮੈਂ ਪਾਉਣੀ ਆ, ਆ ਗਿਆ ਬਾਲਾ। ਹੈਂ, ਚੱਲ ਇਕੱਠੇ ਬਹਿ ਕੇ ਪੀਨੇ ਆ।
ਅੱਛਾ ਅੱਛਾ। ਠੀਕ ਹੈ, ਲਓ ਮੈਂ ਲੈ ਜਾਂਦੀ ਆ। ਆ ਜਾਓ ਤੁਸੀਂ।
ਚੱਲ ਆ ਗਈ ਪੁੱਤ ਮੈਂ ਵੀ।
ਹਲੋ।
ਜੋਬਨ, ਕਿੱਦਾਂ ਚੱਲਦਾ ਕੰਮ ਕਰ ਪੁੱਤ?
ਹਾਂਜੀ, ਕੰਮ ਵਧੀਆ ਜੇ, ਕੰਮ ਆਈ ਜਾਂਦਾ ਚੱਲਦਾ ਚੱਲਦਾ। ਹੁਣ ਗਾਂਹ ਕੱਦੂ ਵੀ ਹੋਣੇ ਆ, ਉਦੋਂ ਫਿਰ ਕੰਮ ਥੋੜਾ ਜ਼ਿਆਦਾ ਹੋਣਾ ਵਾ।
ਆ ਹੁਣ ਸੀਜ਼ਨ ਆ ਜਾਣਾ ਵਾ ਫਿਰ, ਹੈਂ, ਝੋਨੇ ਝਾਨੇ ਲਾਉਣੇ ਆ।
ਹਾਂਜੀ, ਕੰਮ ਇਦਾਂ ਹੀ ਕਦੀ ਘਾਟਾ ਕਦੀ ਵਾਧਾ, ਤੁਹਾਨੂੰ ਪਤਾ ਹੀ ਹੈ।
ਚੱਲ ਵਧੀਆ, ਕੋਈ ਗੱਲ ਨਹੀਂ, ਆਰੇ ਤੇ ਲੱਗਾ ਨਾ, ਨਾਲੇ ਆਪਣੇ ਘਰ ਦਾ ਘਰ ਆ ਕੰਮ।
ਹਾਂਜੀ, ਇਹ ਤਾਂ ਸੁੱਖ ਹੈਗਾ ਜੀ।
ਤੇ ਅਨਮੋਲ ਨੇ ਕਿੰਨੇ ਕੁ ਵਜੇ ਆਉਣਾ?
ਅਨਮੋਲ ਆ ਜਾਂਦਾ ਢਾਈ ਕੁ ਵਜੇ ਨਾਲ।
ਅੱਛਾ ਅੱਛਾ
ਆਹ ਇੱਥੇ ਆਉਂਦੀ ਬੱਸ ਸਾਹਮਣੇ, ਇੱਥੇ ਉਹਨੂੰ ਉਤਰ ਜਾਣਾ। ਦੱਸਿਆ ਸੀ ਉਹਨੂੰ ਮੈਂ ਕਿਹਾ ਹੁਣ ਸਮਾਨ ਰੱਖਣ ਲੱਗੇ ਇੱਧਰ ਤੇ ਇੱਧਰ ਹੀ ਆ ਜੀ, ਤੇ ਬੜਾ ਖੁਸ਼ ਸੀਗਾ ਸਗੋਂ।
ਅੱਛਾ ਅੱਛਾ ਅੱਛਾ।
ਉਧਰ ਨੂੰ ਤੁਹਾਨੂੰ ਪਤਾ ਵਾ ਵੀ ਸੁਵਿਧਾ ਵੀ ਉਹੋ ਜਿਹੀ ਹੈ, ਤੇ ਫਿਰ ਏਸੀ ਉਸੀ ਲੱਗਾ ਹੋਵੇ ਤੇ ਚਲੋ ਵਧੀਆ ਹਨਾ ਲੈਣਾ ਕਰ ਲੈਂਦਾ ਕੰਮ।
ਹੂੰ ਹੂੰ। ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਕਿਸੇ ਚੀਜ਼ ਦੀ ਕਮੀ ਥੋੜ੍ਹੀ ਆ।
ਹਾਂ, ਨਹੀਂ ਨਹੀਂ, ਇਹ ਤੇ ਗੱਲ ਹੈ।
ਇੱਕੋ ਕਮੀ ਹੀ, ਪਰਮਾਤਮਾ ਨੇ ਉਹ ਵੀ ਅੱਜ ਪੂਰੀ ਕਰ ਦਿੱਤੀ ਆ।
ਮੈਂ ਤਾਂ ਅੱਗੇ ਜੋਤ ਨੂੰ ਸਮਝਾਉਣ ਡਿਆ ਸੀ, ਕੋਈ ਵੀ ਕੰਮ ਹੋਵੇ ਨਾ ਤੁਸੀਂ ਦੱਸ ਦੇਣਾ ਜੋਤ ਨੂੰ ਉਸੇ ਵੇਲੇ, ਠੀਕ ਹੈ ਨਾ? ਹੁਣ ਆਪ ਨਹੀਂ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਕਿਸੇ ਗੱਲ ਦੀ।
ਕੋਈ ਗੱਲ ਨਹੀਂ, ਇਹ ਹੁਣ ਤੁਸੀਂ ਨਾ ਆਪਣਾ ਘਰ ਹੀ ਸਮਝੋ, ਇਹ ਤੁਹਾਡਾ ਹੀ ਆ।
ਹਾਂਜੀ ਤਾਈ ਜੀ, ਤੁਸੀਂ ਫਿਕਰ ਨਾ ਕਰੋ ਕਿਸੇ ਵੀ ਗੱਲ ਦੀ। ਜੇ ਅਸੀਂ ਇਹ ਘਰ ਚ ਆਏ ਆ ਤੇ ਆਪਣਾ ਘਰ ਸਮਝ ਕੇ ਹੀ ਆਏ ਆ।
ਪੁੱਤ, ਮੈਨੂੰ ਵੀ ਨਾ ਤੁਹਾਡੇ ਤੇ ਬੜੀ ਆਸ ਆ। ਇਹ ਆ ਵੀ ਸਾਨੂੰ ਵੀ ਕਮੀ ਨਾ ਮਹਿਸੂਸ ਹੋਊਗੀ।
ਹਾਂਜੀ।
ਹੈਂ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ। ਤਾਇਆ ਜੀ ਗਏ ਕਿਤੇ?
ਉਹ ਜਰਾ ਪਿੰਡ ਹੀ ਗਏ ਆ, ਥੋੜ੍ਹਾ ਜਿਹਾ ਕੰਮ ਹੀ ਕੀਤਾ।
ਠੀਕ ਆ, ਠੀਕ ਹੈ ਜੀ,
ਮੈਂ ਉਹਨਾਂ ਨੂੰ ਫੋਨ, ਆਉਣ ਹੀ ਵਾਲੇ ਨੇ।
ਠੀਕ ਹੈ।
ਉਹਨਾਂ ਸਭ ਬੜੇ ਖੁਸ਼ ਹੋਣਾ ਆਣ ਕੇ, ਹੈਂ, ਕਿ ਬੱਚੇ ਚੱਲ ਆ ਗਏ ਆ।
ਲਓ ਤਾਇਆ ਜੀ ਵੀ ਆਏ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਹੋਰ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਵਧੀਆ।
ਜੋਤ, ਜਾਓ ਚਾਹ ਲਿਆਓ ਤਾਈ ਜੀ ਵਾਸਤੇ।
ਹਾਂਜੀ।
ਕਿਤੇ ਕੰਮ ਗਏ ਸੀਗੇ?
ਅੱਡੇ ਤੱਕ ਗਿਆ ਹਾਂ।
ਠੀਕ ਹੈ, ਠੀਕ ਹੈ।
ਹਾਂ।
ਅਸੀਂ ਵੀ ਬੜੇ ਦਿਨਾਂ ਦੀਆਂ ਸਲਾਹਾਂ ਕਰਨ ਡੇ ਹਾਂ ਤੇ ਅੱਜ ਫਿਰ ਮੈਂ ਜੋਤ ਨੂੰ ਕਹਿਣਾ, ਮੈਂ ਕਿਹਾ ਚੱਲ ਸਮਾਨ ਲੈ ਚੱਲਦੇ ਹਾਂ ਤੇ ਰੱਖ ਦਿੰਦੇ ਉਧਰ ਹੀ।
ਹੂੰ। ਚੱਲ ਵਧੀਆ ਕੀਤਾ ਵਾ।
ਹਾਂਜੀ।
ਆ ਤੇ ਉਦੋਂ ਦੇ ਅਸੀਂ ਉਡੀਕਣ ਡਏ ਆ। ਤੇ ਜੋਤ, ਕਿਸੇ ਚੀਜ਼ ਦੀ ਵੀ ਲੋੜ ਹੋਏ ਨਾ, ਕਿਤੇ ਜਾਣਾ ਹੋਵੇ, ਕੋਈ ਸਮਾਨ ਮੰਗਾਉਣਾ, ਉਸੇ ਵੇਲੇ ਤਾਈ ਆਪਣੀ ਦੱਸਦੀ, ਝਗੜਾ ਨੀਗਾ, ਆਪਣਾ ਹੀ ਘਰ ਆ।
ਕੋਈ ਗੱਲ ਨਹੀਂ ਤਾਇਆ ਜੀ, ਮੈਂ ਦੱਸ ਦਿਆ ਕਰੂੰਗੀ।
ਨਾਲੇ ਨਾ ਸਾਰੇ ਘਰ ਦੀ ਜ਼ਿੰਮੇਵਾਰੀ ਨਾ ਹੁਣ ਤੁਹਾਨੂੰ ਦਿੱਤੀ, ਤੁਸੀਂ ਆਪਣੇ ਢੰਗ ਨਾਲ ਚਲਾਓ ਹੁਣ।
ਕੋਈ ਗੱਲ ਨਹੀਂ ਤਾਈ ਜੀ, ਇੰਨੀਆਂ ਜ਼ਿੰਮੇਵਾਰੀਆਂ ਸਾਨੂੰ ਨਾ ਦਿਓ, ਇੰਨੇ ਸਿਆਣੇ ਨਹੀਂ ਹੈਗੇ ਤੁਸੀਂ, ਜਿੱਦਾਂ ਕਹੋਗੇ ਨਾ ਅਸੀਂ ਉੱਦਾਂ ਕਰ ਲਿਆ ਕਰਾਂਗੇ।
ਠੀਕ ਹੈ ਪੁੱਤ, ਆਹ ਤਾਂ ਬੜੀ ਸਿਆਣਪ ਵਾਲੀ ਗੱਲ ਆ, ਧੀ ਮੇਰੀ ਬੜੀ ਸਿਆਣੀ ਆ।
ਜੋਬਨ।
ਹਾਂਜੀ।
ਅਨਮੋਲ ਨੇ ਕਦੋਂ ਆਉਣਾ?
ਅਨਮੋਲ ਆਉਂਦਾ ਜੀ ਢਾਈ ਵਜੇ ਨਾਲ।
ਠੀਕ ਆ।
ਇੱਥੇ ਹੀ ਬੱਸ ਆਉਂਦੀ ਆ ਉਹ ਰੋਡ ਤੇ। ਇੱਥੋਂ ਚੜ ਜਾਂਦਾ, ਇੱਥੇ ਹੀ ਉਤਰ ਜਾਂਦਾ।
ਚਲੋ ਵਧੀਆ।
ਅੱਜ ਮੈਂ ਕਿਹਾ ਸਗੋਂ, ਮੈਂ ਕਿਹਾ ਅੱਜ ਇੱਧਰ ਹੀ ਆਉਣਾ ਵਾ ਤੇ ਬੜਾ ਖੁਸ਼ ਸੀਗਾ।
ਹੂੰ। ਚੱਲ ਵਧੀਆ, ਠੀਕ ਆ, ਠੀਕ।
ਹਾਂਜੀ।
ਤੇ ਇੱਦਾਂ ਵਾ, ਤੁਸੀਂ ਵੇਖ ਲਓ ਆਪਣਾ ਕੰਮ ਕਾਰ, ਜੇ ਉਧਰ ਮਾਰਨਾ ਚੱਕਰ ਵਰਕਸ਼ਾਪ ਵੱਲ ਤੂੰ ਵੀ ਵੇਖਿਆ।
ਹਾਂਜੀ। ਆਹੋ, ਉਹ ਜੇ ਖੁੱਲ੍ਹਾ ਹੀ ਆ ਬੂਹਾ, ਉਹ ਵੀ ਮੈਂ ਬੰਦ ਕਰਾਂ ਵਾ।
ਹਾਂ।
ਤੇ ਕਣਕ ਦਾ ਕਿੱਦਾਂ, ਵਢਾ ਲਈ ਕਿ ਨਹੀਂ?
ਕਣਕ ਦਾ ਨਿਬੜ ਹੀ ਗਿਆ ਕੰਮ, ਬਸ ਘਰੇ ਲਿਆਉਣੀ ਆ।
ਅੱਛਾ,
ਤੇ ਉਹ ਮੈਂ ਕਿਹਾ ਬੰਦੇ ਨੂੰ ਤੇ ਕਹਿੰਦਾ ਸੀ ਲਾ ਜੂੰਗਾ।
ਤੁਸੀਂ ਮੈਨੂੰ ਦੱਸ ਦਿਓ, ਕੋਈ ਨਹੀਂ, ਛੱਤ ਤੇ ਮੈਂ ਚੜਾ ਦੂੰਗਾ।
ਉਹ ਕੋਈ ਨਹੀਂ, ਐਰਕਾ ਸਗੋਂ ਮੈਂ ਉਹਨੂੰ ਆਖਿਆ, ਮੈਂ ਕਿਹਾ ਵਾਧੀ ਰੱਖਣੀ।
ਹਨਾ? ਠੀਕ ਹੈ ਜੀ।
ਹਾਂ।
ਚਲੋ ਕੋਈ ਨਹੀਂ, ਮੈਂ ਫਿਰ ਵੇਖਾਂ ਉਧਰ ਵਰਕਸ਼ਾਪ ਵੱਲ, ਬੂਹਾ ਬੰਦ ਕਰਾਂ ਮੈਂ ਜਾ ਕੇ।
ਹਾਂ, ਮਾਰਿਆ ਚੱਕਰ। ਠੀਕ ਆ।
ਤਾਈ ਜੀ, ਮੈਂ ਰੱਖਾਂ ਵਾਂ, ਫਿਰ ਮੈਂ ਵੇਖਦੀ ਕੋਈ ਕੰਮ।
ਚੱਲ ਠੀਕ ਹੈ ਪੁੱਤ, ਮੈਂ ਬਣੀ ਦਾਲ ਸਬਜੀ, ਫੁਲਕੇ ਲਾਉਣੇ ਆਉਂਦਾ ਅਨਮੋਲ, ਫਿਰ ਲਾ ਲੈਨੇ ਆ।
ਹਾਂਜੀ।
ਮੇਰੀ ਗੱਲ ਸੁਣੋ, ਮੈਂ ਇੰਨੇ ਨਾਲ ਰੌਣਕ ਹੋ ਗਈ ਘਰ 'ਚ,
ਚੱਲ ਵਧੀਆ ਵਾ,
ਵਧੀਆ ਲੱਗਣ ਲੱਗ ਗਿਆ।
ਇਸੇ ਕਰਕੇ ਤੇ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਜੀ ਵੱਧ ਜਾਣੇ ਆ ਤੇ ਹੁਣ ਕਣਕ ਵੀ ਵੱਧ ਹੀ ਰੱਖਾਂਗੇ।
ਆਹੋ, ਨਹੀਂ ਰੱਖਣੀ ਚਾਹੀਦੀ ਆ।
ਹੂੰ।
ਨਾਲੇ ਨਾ ਮੈਂ ਬਣਾ ਲਈ ਰੋਟੀ ਤੇ ਫੁਲਕੇ ਲਾਉਣੇ ਆ।
ਹੂੰ।
ਮੈਂ ਚੱਲ ਉਧਰੋਂ ਹੀ ਥੱਕ ਥੁੱਕ ਕੇ ਆਏ ਆ ਤੇ ਹਾਂ, ਬਸ ਇੰਨਾ ਕੀ ਕੰਮ ਸੀ।
ਚੱਲ ਵਧੀਆ ਕੀਤਾ ਤੂੰ।
ਮੇਰੀ ਗੱਲ ਸੁਣੋ, ਤੁਸੀਂ ਹੁਣ ਨਾ ਚਾਹ ਪਾਣੀ ਦੀ ਲੋੜ ਹੁੰਦੀ ਨਾ ਕਿ ਰੋਟੀ ਪਾਣੀ ਦੀ, ਤੇ ਜੋਤ ਨੂੰ ਆਵਾਜ਼ ਮਾਰ ਕੇ ਨਾ ਕਹਿ ਦਿਆ ਕਰਿਓ ਵੀ ਪੁੱਤ ਆਹ ਚੀਜ਼ ਲਿਆ, ਆਹ ਲਿਆ।
ਠੀਕ ਆ।
ਉੱਦਾਂ ਮੈਂ ਕਿਹਾ ਜੇ ਨਾ ਕਿਹਾ ਨਾ ਤੇ ਉਹਨਾਂ ਨੂੰ ਓਪਰਾ ਓਪਰਾ ਘਰ ਲੱਗਣਾ ਆ। ਇੱਦਾਂ ਆ ਵੀ ਆਪਣਾ ਸਮਝਣਗੇ ਵੀ ਹਾਂ।
ਨਹੀਂ, ਬਾਹਰ ਦਾ ਵੀ ਨਾ ਇਹਨੂੰ ਹੁਣ ਮੈਂ ਜੋਬਨ ਨੂੰ ਕਿਹਾ ਕਰਨਾ, ਪੈਲੀ ਪੁਲੀ ਵੱਲ ਤੂੰ ਹੀ ਮਾਰ ਫੇਰਾ, ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ, ਹੁਣ ਸਾਰੀ ਜ਼ਿੰਮੇਵਾਰੀ ਨਾ ਜੋਬਨ ਨੂੰ ਦਿਓ ਤੁਸੀਂ। ਆ ਇੰਨਾ ਕੁਝ ਬਣਿਆ ਆ, ਅਸੀਂ ਹੋਰ ਕੀ ਕਰਨਾ ਆ ਹੁਣ ਗਾਂਹ? ਆਪੇ ਨੂੰ ਜੋ ਕੋਈ ਬਣਾਉਣਾ ਕਰਨਾ ਹੋਊਗਾ ਨਾ, ਆਪੇ ਬਣਾਊਗਾ ਜਦੀ ਲੋੜ ਹੋਊਗੀ ਉਹਨੂੰ, ਤੇ ਜੇ ਨਾ ਹੋਊਗਾ ਨਾ ਤਾਂ ਆਪੇ ਵਰਕਸ਼ਾਪ ਤੇ ਪੈਸੇ ਹੋਰ ਲਾ ਲਊਗਾ।
ਆਹੋ, ਇੱਦਾਂ ਕਰ ਲੈ।
ਪੈਲੀ ਦੀ ਜ਼ਿੰਮੇਵਾਰੀ ਵੀ ਇਹਨੂੰ ਹੀ ਦਿਓ,
ਬਿਲਕੁਲ ਇੱਦਾਂ ਹੀ ਕਰਦੇ ਹਾਂ।
ਠੀਕ ਹੈ। ਫਿਰ ਇਹ ਆ ਵੀ ਉਹਨਾਂ ਦਾ ਵੀ ਜੀਅ ਲੱਗੂਗਾ, ਉਹਨਾਂ ਨੂੰ ਇਹ ਨਾ ਮਹਿਸੂਸ ਹੋਊਗਾ ਵੀ ਅਸੀਂ ਵਾਕਈ ਇੱਥੇ ਕੋਈ ਪ੍ਰਾਹੁਣੇ ਆਏ, ਖਾ ਚਾਰ ਦਿਨ ਰਹਿਣਾ ਆ, ਚੱਲ ਜਾਣਾ। ਉਹ ਵੀ ਆਪਣੇ ਘਰ ਨੂੰ ਘਰ ਸਮਝਣਗੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਸਤਿ ਸ਼੍ਰੀ ਅਕਾਲ ਭਾਜੀ।
ਵਧੀਆ ਵਧੀਆ, ਵਧਾਈਆਂ ਹੋਣ ਨਾਲ ਤੁਹਾਨੂੰ ਬਹੁਤੀਆਂ ਬਹੁਤੀਆਂ ਕਰਦੀਆਂ।
ਆਜੋ। ਤੁਹਾਨੂੰ ਬਹੁਤੀਆਂ ਬਹੁਤੀਆਂ ਕਿ ਸੋਹਣਾ ਆ ਨਾ?
ਚੱਲ ਵਧੀਆ ਹੋਇਆ ਵਾ, ਬਹੁਤ ਸੋਹਣਾ ਕਰਕੇ। ਚੱਲ ਬੜਾ ਵਧੀਆ ਹੋਇਆ ਵਾ।
ਹੋਰ ਕੀ, ਆਓ ਅੰਦਰ ਬਈਏ।
ਤੇ ਜੋਬਨ ਕਿੱਥੇ ਘਰੇ?
ਪਹਿਲਾਂ ਤੇ ਭਾਜੀ ਘਰੇ ਹੀ ਤੇ ਹੁਣ ਵਰਕਸ਼ਾਪ ਵੱਲ ਚਲ ਗਏ ਆ।
ਅੱਛਾ ਅੱਛਾ, ਚਲੋ ਠੀਕ ਆ, ਤੁਸੀਂ ਬੈਠੋ ਫਿਰ ਮੈਂ ਕੋਈ ਗੱਲ ਨਹੀਂ, ਮੈਂ ਉੱਧਰ ਹੀ ਚੱਲ ਜੰਨਾ।
ਆਜੋ, ਪਾਣੀ ਪੂਣੀ ਪੀ ਕੇ ਚਲ ਜਾ। ਆਜੋ ਫਿਰ ਤੁਸੀਂ ਅੰਦਰ
ਕਰੋ ਤੁਸੀਂ ਗੱਲਾਂ ਬਾਤਾਂ।
ਚਲੋ ਠੀਕ।
ਆਜੋ।
ਜੋਬਨ,
ਆ ਜਾਓ ਆ ਜਾਓ।
ਉਹ ਛੱਡ ਦਿਆ ਕਰ ਭਰਾ ਕੰਮ ਕਿਸੇ ਵੇਲੇ।
ਹੋਰ ਠੀਕ ਠਾਕ?
ਹੋਰ ਠੀਕ ਠਾਕ?
ਕੰਮ ਕੀ ਛੱਡਣਾ ਯਾਰ, ਉਧਰ ਬੈਠੇ ਹਾਂ।
ਅੱਛਾ ਅੱਛਾ, ਨਾਲੇ ਵਧਾਈ ਹੋਏ ਤੈਨੂੰ ਨਵੇਂ ਘਰ ਦੀ।
ਸਮਾਨ ਸਮੂਨ ਵਧਾਈਆਂ ਤੁਹਾਨੂੰ ਕਿ ਬਹੁਤੀਆਂ ਯਾਰ।
ਹੈਂ, ਬੜਾ ਵਧੀਆ ਹੋ ਗਿਆ ਹੈ।
ਮੈਂ ਅੱਗੇ ਜੋਤ ਨਾਲ ਗੱਲ ਕਰਨ ਡਿਆ ਸੀਗਾ, ਮੈਂ ਕਿਹਾ ਬੜਾ ਸਾਥ ਦਿੱਤਾ ਲਵਲੀ ਨੇ ਵੀ ਯਾਰ।
ਹੂੰ ਉਹ ਚੱਲ ਤੂੰ ਵੀ ਦਿੰਦਾ ਹੀ ਆ ਸਾਡਾ ਸਾਥ ਯਾਰ।
ਉਹ ਨਹੀਂ ਨਹੀਂ, ਫਿਰ ਵੀ ਯਾਰ, ਫਿਰ ਵੀ ਬੜਾ ਫਰਕ ਪੈਂਦਾ ਯਾਰ ਕੋਈ ਸਾਥ ਦੇਣ ਵਾਲਾ ਹੋਵੇ ਨਾ।
ਆਹੋ, ਉਹਦਾ ਘਰ ਵਧੀਆ ਵਾ।
ਹੋ ਕੇ ਆਏ ਤੁਸੀਂ ਉਧਰੋਂ?
ਆਹੋ, ਮੈਂ ਤੇ ਰੁਪਿੰਦਰ ਉੱਧਰ ਹੀ ਤੇ ਮੈਂ ਫਿਰ ਭਾਬੀ ਨੂੰ ਪੁੱਛਿਆ ਤੇ ਉਹ ਆਂਦੇ ਉੱਧਰ ਆ, ਮੈਂ ਆ ਗਿਆ ਫਿਰ।
ਅੱਛਾ,
ਹੈਂ,
ਮੈਂ ਨਾ ਸਮਾਨ ਰੱਖਿਆ ਸੀ ਅਜੇ ਤੇ ਚਾਹ ਪਾਣੀ ਪੀ ਕੇ ਹਟੇ ਹਾਂ, ਤੇ ਫਿਰ ਤਾਇਆ ਜੀ ਕਹਿੰਦੇ ਕਹਿੰਦੇ ਕਰ ਲੈ ਜੇ ਕੋਈ ਕੰਮ ਕਰਨਾ ਤੂੰ।
ਅੱਛਾ
ਤੇ ਮੈਂ ਫਿਰ ਇੱਧਰ ਆ ਗਿਆ, ਮੈਂ ਕਿਹਾ ਦੁਕਾਨ ਵੀ ਖੁੱਲੀ ਆ, ਤੇ ਫਿਰ
ਠੀਕ ਆ। ਉਹ ਚੱਲ ਆ ਵਧੀਆ, ਨਾਲੇ ਟਰੈਕਟਰ ਟਰੂਕਟਰ ਲੱਗੇ ਰਹਿਣਗੇ ਇੱਥੇ, ਹਨਾ।
ਮੇਰਾ ਤੇ ਇੱਕ ਇਰਾਦਾ ਬਣ ਡਿਆ ਵਾ ਵੀ ਆ ਢਾਹ ਕੇ ਨਾ ਸਾਰੀ ਸਾਰੀ ਵਰਕਸ਼ਾਪ ਬਣਾਦਾ ਖੁੱਲਾ ਥਾਂ ਨਾਲੇ।
ਹੂੰ ਉਹ ਉਹ ਵੀ ਤੇਰੀ ਗੱਲ ਠੀਕ ਆ, ਮੈਂ ਨਾ ਰਹਿਣ ਦੇ ਜਿੰਨਾ ਕੁ ਹੈਗੇ ਆ।
ਹੂੰ ਰੁਕ ਜੀ ਥੋੜਾ ਜਿਹਾ ਜੇ,
ਹੈਂ, ਉੱਦਾਂ ਇਹ ਆ ਵੀ ਚੱਲ ਸਮਾਨ ਸਮੂਨ ਅੰਦਰ ਪਿਆ ਰਹਿੰਦਾ ਵਾ, ਜ਼ਰੂਰ ਖਰਚਾ ਕਰਨਾ ਵਾ।
ਆਹ ਇਹ ਤੇ ਗੱਲ ਹੈਗੀ ਆ। ਦੋ ਚਾਰ ਸੀਜ਼ਨ ਲਾ ਲੈਂਦੇ ਆ, ਫਿਰ ਮੁੜ ਕੇ ਵੇਖ ਲਾਂਗੇ ਜੇ ਜ਼ੋਰ ਪਏਗਾ।
ਆਹੋ, ਚੱਲ ਇਹ ਆ ਵੀ ਜ਼ੋਰ ਪਊਗਾ ਤੇ ਫਿਰ ਕਰ ਲਈ ਹਾਲ ਹੂਲ ਦਾ ਜਿੱਦਾਂ ਵੀ ਕਰਨਾ, ਹਨਾ।
ਨਹੀਂ ਇਦਾਂ ਹੀ ਕਰ ਲਾਂਗੇ। ਹੂੰ
ਤੇ ਅਨਮੋਲ ਗਿਆ ਸਕੂਲੇ?
ਅਨਮੋਲ ਗਿਆ ਸਕੂਲੇ?
ਅੱਛਾ ਅੱਛਾ, ਖੁਸ਼ ਹੀ ਆ ਹੁਣ ਉਹ?
ਹਾਂ, ਆਇਆ ਨਾ ਉਹਨੇ ਦੋ ਟ- ਅਨਮੋਲ ਤੇ ਬੜਾ ਖੁਸ਼ ਸੀਗਾ।
ਹੂੰ ਹੂੰ
ਉਹਨੂੰ ਮੈਂ ਆਖਿਆ, ਮੈਂ ਕਿਹਾ ਉਧਰ ਹੀ ਉਤਰੀ ਹੁਣ ਨਵੇਂ ਘਰ 'ਚ ਹੀ।
ਅੱਛਾ ਅੱਛਾ, ਚੱਲ ਵਧੀਆ ਗਾ।
ਬੜਾ ਖੁਸ਼ ਗਿਆ ਅੱਜ ਤੇ। ਫਿਰ ਵੀ ਨਿਆਣਾ ਆਪ ਤੇ ਘੜੀ ਕੱਢ ਲਈਦੀ ਆ, ਨਿਆਣੇ ਨੂੰ ਜ਼ਿਆਦਾ ਔਖਾ ਹੁੰਦਾ।
ਹੂੰ ਹੂੰ ਉਹ ਆਹੋ, ਇਹ ਤੇ ਹੈ ਹੀ ਆ ਯਾਰ।
ਤੇ ਮੈਂ ਕਿਹਾ ਚੱਲ ਜੋਤ ਨਾਲ ਕੀਤੀ ਸਲਾਹ, ਮੈਂ ਕਿਹਾ ਚੱਲ ਹੁਣ ਰੱਖ ਲਈਏ ਸਮਾਨ ਆਪਣਾ, ਤੇ ਕਿੰਨਾ ਚਿਰ ਡੀਕਣਾ ਹੋਰ।
ਹੂੰ ਹੂੰ ਨਹੀਂ ਵਧੀਆ ਉੱਦਾਂ ਵੀ ਪਰਿਵਾਰ ਵਧੀਆ ਵਾ ਸਾਰਾ, ਨਹੀਂ ਤਾਂ ਇੰਨਾ ਕੌਣ ਕਰਦਾ।
ਹੂੰ ਉਹ ਨਾ ਨਾ ਇੰਨਾ ਕੁ ਦੱਸ ਕੋਈ ਵੀ ਨਹੀਂ ਕਰਦਾ, ਘਰ ਉਦਾਂ ਨਹੀਂ ਕੋਈ ਵੜਨ ਦਿੰਦਾ।
ਆਹੋ, ਆਪਣਿਆਂ ਨਾਲ ਨਹੀਂ ਕੀਤਾ ਜਾਂਦਾ ਤੇ ਤੁਸੀਂ ਤੇ ਫੇਰ ਬਗਾਨੇ ਜੇ।
ਤੇ ਹੂੰ
ਦਲਜੀਤ ਵੱਲੋਂ ਆਈ ਹੈ ਕੋਈ ਖਬਰਸਾਰ ਕਿ ਨਹੀਂ?
ਦਲਜੀਤ ਨੇ ਤੇ ਯਾਰ ਮੈਨੂੰ ਦੱਸਿਆ ਹੀ ਕੱਖ ਨਹੀਂਗਾ। ਡੈਡੀ ਨੂੰ ਸਗੋਂ ਮੈਂ ਕਿਹਾ ਸੀਗਾ, ਮੈਂ ਕਿਹਾ ਪੁੱਛ ਕੇ ਦੱਸੋ, ਤੇ ਡੈਡੀ ਨੇ ਵੀ ਦੱਸਿਆ ਕੱਖ ਵੀ ਮੈਨੂੰ ਅਜੇ ਤੱਕ।
ਅੱਛਾ, ਹੂੰ ਹੂੰ ਲੈ ਦੱਸ, ਹੁਣ ਉਹਦੇ ਕੋਲ ਉੱਦਣ ਗਏ ਸੀ ਅਸੀਂ ਸਰਬਜੀਤ ਕੋਲ, ਤੇ ਕਿੱਡੀ ਵਧੀਆ ਉਹਨੇ ਗੱਲਾਂ ਕੀਤੀਆਂ। ਹੈਂ,
ਉਹ ਤੇ ਹਰ ਪਾਸਿਓਂ ਸਾਥ ਦੇਣ ਨੂੰ ਤਿਆਰ ਵਾ।
ਚਾਰੇ ਪਾਸਿਓਂ ਹੀ ਜਿੱਦਾਂ ਹੁਣ ਉਹਦੇ ਕੋਲ ਗਏ ਸੀ ਤੇ ਮੰਨ ਲਾ ਅਗਲੇ ਪੈਸੇ ਮੰਗ ਲੈਂਦਾ ਯਾਰ, ਹੈਂ, ਤੇ ਦੇਣੇ ਪੈਣੇ ਸੀ।
ਹੂੰ ਉਸੇ ਵੇਲੇ ਹੀ ਉਹਨੇ ਮੰਗ ਲੈਣਾ ਸੀਗਾ, ਹੋਰ ਕੀ। ਤੇ ਮੈਂ ਤਾਂ ਪੁੱਛਿਆ, ਤੇਰੇ ਸਾਹਮਣੇ ਪੁੱਛਿਆ, ਮੈਂ ਕਿਹਾ ਜੇ ਪੈਸੇ ਦੀ ਗੱਲ ਆ ਪੈਸੇ ਦੱਸ ਦੋ, ਤੇ ਕਹਿੰਦਾ ਕੋਈ ਨਹੀਂ ਪੈਸੇ ਮੈਂ ਕੀ ਕਰਨੇ ਆ।
ਤੇ ਉਹ ਤੇ ਵਿਚਾਰਾ ਹੂੰ ਹੂੰ ਆਹੋ,
ਉਹ ਬੰਦਾ ਠੀਕ ਆ ਯਾਰ।
ਨਹੀਂ ਉਹ ਚੰਗਾ ਵਾ ਬੰਦਾ ਵਿਚਾਰਾ।
ਹੁਣ ਇਹ ਸਾਡਾ ਬੰਦਾ ਮੰਨੇ ਤੇ ਫੇਰ ਹੀ ਆ ਨਾ, ਇਹ ਨਹੀਂ ਕਿਸੇ ਰੁੱਖ ਤੇ ਆਉਂਦਾ ਤੇ ਫਿਰ ਕੀ ਫਾਇਦਾ।
ਹੂੰ ਹੂੰ ਚੱਲ ਡੈਡੀ ਆਪੇ ਪੁੱਛ ਲੂਗਾ ਤੇਰਾ ਕੀ ਕਹਿੰਦਾ ਭਲਾ।
ਨਹੀਂ ਮੈਂ ਡੈਡੀ ਨੂੰ ਆਪ ਹੀ ਪੁੱਛ ਲੈਣਾ ਵਾ, ਮੈਂ ਆਹ ਕੰਮ ਕਰਕੇ ਨਾ ਚੱਲਿਆ ਡੈਡੀ ਵਾਲੀ, ਮੈਂ ਪੁੱਛ ਕੇ ਆਉਣਾ ਵੀ ਦੱਸੋ ਕੋਈ ਹੱਲ ਕਰਨਾ ਕਿ ਨਹੀਂ ਕਰਨਾ।
ਆਹੋ, ਹੂੰ ਹੂੰ ਅੱਛਾ ਅੱਛਾ, ਉਹ ਆਹੋ, ਉੱਦਾਂ ਵੀ ਪੈਸੇ ਮਰਾਉਣ ਹੀ ਡਿਆ ਵਾ, ਉਹ ਦੱਸਣ ਤੇ ਡਿਆ ਸੀ।
ਹਾਂ।
ਆਜੋ ਦੀਦੀ, ਬੈਠੋ। ਮੈਂ ਤਾਂ ਕਹਿੰਦੀ ਸਗੋਂ ਭਾਜੀ ਵੀ ਪਾਣੀ ਪੀ ਜਾਂਦੇ ਨਾ ਤੇ ਵਧੀਆ ਹੋ ਜਾਣਾ।
ਉਹ ਨਹੀਂ ਨਹੀਂ ਜੋਤ, ਕਿਸੇ ਚੀਜ਼ ਦੀ ਲੋੜ ਨਹੀਂ ਸੀ, ਬਸ ਘਰੋਂ ਰੋਟੀ ਖਾ ਕੇ ਨਾ ਤੇ ਉਸੇ ਟਾਈਮ ਇੱਧਰ ਨੂੰ ਆ ਗਏ ਆ।
ਅੱਛਾ, ਹੋਰ ਘਰ ਸਭ ਵਧੀਆ?
ਵਧੀਆ, ਸਭ ਠੀਕ ਨੇ।
ਠੀਕ ਹੈ ਠੀਕ ਹੈ, ਅਸੀਂ ਵੀ ਵਧੀਆ।
ਹੋਰ ਤੁਸੀਂ ਦੱਸੋ?
ਆ ਤੇ ਸਵਰਗ 'ਚ ਹੀ ਪੈਣ ਵਾਲੀ ਗੱਲ ਵਾ,
ਚਲੋ ਵਧੀਆ ਚਾਹੀਦਾ। ਸੱਚੀ ਬੜਾ ਹੀ ਸੋਹਣਾ ਘਰ ਵਾ।
ਹੈਨਾ? ਵਿਚਾਰਿਆਂ ਨੇ ਬੜੀ ਮਿਹਨਤ ਨਾਲ ਬਣਾਇਆ ਵਾ।
ਵੇਲੋ ਜੋਤ, ਕਈ ਵਾਰ ਅਸੀਂ ਨਾ ਉਹ ਸੋਚਿਆ ਵੀ ਨਹੀਂ ਹੁੰਦਾ ਤੇ ਰੱਬ ਸਾਨੂੰ ਕਿਤੇ ਵੱਧ ਦੇ ਦਿੰਦਾ ਵਾ।
ਹਾਂਜੀ ਦੀਦੀ, ਆਹ ਚੀਜ਼ ਤੇ ਅਸੀਂ ਸੋਚੀ ਨਹੀਂ ਹੈਗੀ। ਪਤਾ ਨਹੀਂ ਰੱਬ ਨੇ ਕੀ ਸੋਚਿਆ ਸਾਡੇ ਵਾਸਤੇ।
ਕੋਈ ਗੱਲ ਨਹੀਂ, ਫਿਕਰ ਨਾ ਕਰੋ, ਰੱਬ ਨੇ ਜੋ ਵੀ ਸੋਚਿਆ ਹੁੰਦਾ ਵਾ ਨਾ, ਵਧੀਆ ਹੀ ਸੋਚਿਆ ਵਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਤਾਈ ਜੀ, ਇਹ ਲਵਲੀ ਭਾਜੀ ਨਹੀਂ ਜਿਹੜੇ, ਉਹਨਾਂ ਦੀ ਮਿਸਿਸ ਨੇ।
ਹਾਂਜੀ। ਅੱਛਾ ਅੱਛਾ।
ਹਾਂਜੀ।
ਵੇਖ ਲਾ ਜੋਤ, ਤੂੰ ਆਈ ਆ ਤੇ ਪਿੱਛੇ ਰੌਣਕਾਂ ਹੋਰ ਆ ਗਈਆਂ।
ਹਾਂਜੀ ਹਾਂਜੀ, ਬਹਿ ਜਾਓ, ਮੈਂ ਘੁੱਟ ਘੁੱਟ ਚਾਹ ਬਣਾ ਕੇ ਲਿਆਵਾਂ।
ਚੱਲ ਬਹਿ ਜਾਓ ਤੁਸੀਂ ਤੇ ਗੱਲਾਂ ਬਾਤਾਂ ਮਾਰੋ, ਚਾਹ ਮੈਂ ਬਣਾ ਕੇ ਲਿਆਉਣੀ ਆ।
ਹਾਂਜੀ। ਉਹ ਨਹੀਂ ਨਹੀਂ ਤਾਈ ਜੀ, ਤੁਸੀਂ ਬਹੁ ਹਾਂ ਦੀਦੀ ਲਾਗੇ ਤੇ ਮੈਂ ਝੱਟ ਬਣਾ ਲਿਆਉਣੀ ਆ।
ਹੋਰ ਪੁੱਤ, ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਤਾਈ ਜੀ, ਤੁਸੀਂ ਦੱਸੋ ਆਪਣਾ।
ਹਾਂ ਵਧੀਆ, ਆਪਣੇ ਵੀ ਠੀਕ ਠਾਕ ਹੈ।
ਚਲੋ ਠੀਕ ਹੀ ਚਾਹੀਦਾ ਆ।
ਚੱਲ ਤੁਸੀਂ ਨਾ ਹੁਣ ਦੋਵੇਂ ਗੱਲਾਂ ਬਾਤਾਂ ਮਾਰੋ, ਚਾਹ ਮੈਂ ਬਣਾ ਕੇ ਲਿਆਉਣੀ ਆ।
ਚਲੋ ਵੇਖ ਲਓ ਤਾਈ ਜੀ, ਮੈਂ ਤੇ ਕਹਿੰਦੀ ਮੈਂ ਬਣਾ ਦਿੰਨੀ ਆ।
ਉਹ ਨਹੀਂ ਨਹੀਂ, ਮਹਾਂ ਤੇ ਮੈਂ ਹੁਣ ਆਰੇ ਲੱਗੀ ਸੋ ਹੈਂ।
ਉਹ ਚੱਲ ਬਹਿ ਜਾਓ ਤੁਸੀਂ ਵੀ ਲਾਗੇ, ਚਾਹ ਦੀ ਤੇ ਲੋੜ ਹੀ ਨਹੀਂ ਆ।
ਕੋਈ ਗੱਲ ਨਹੀਂ ਪੁੱਤ।
ਸੱਚੀ ਜੋਤ, ਤੇਰੀ ਤਾਈ ਜੀ ਦਾ ਸੁਭਾਅ ਹੀ ਬੜਾ ਵਧੀਆ ਵਾ ਤੇ।
ਹੋਰ ਕੀ ਹੈ ਦੀਦੀ, ਮੇਰੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ ਤੇ ਅਸੀਂ ਜਿੰਨੀ ਵਾਰੀ ਵੀ ਆਏ ਆ ਨਾ, ਇਹ ਨਹੀਂ ਵੀ ਹੁਣ ਤੁਸੀਂ ਆਏ ਤਾਂ ਕਰਕੇ ਪੁੱਛਣ ਦੇ ਆ, ਮੈਂ ਕਿਤੇ ਇਕੱਲੀ ਵੀ ਆਵਾਂ ਨਾ ਤਾਂ ਵੀ ਉਨਾ ਹੀ ਚਾਅ ਕਰਦੇ ਆ।
ਮੈਂ ਉਹ ਤੇ ਸੋਚਣ ਡਈ ਆ, ਨਹੀਂ ਤੇ ਕੋਈ ਆਪਣੇ ਘਰ ਨੀ ਗਾ ਵੜਦਾ ਹੈਗਾ, ਤੇ ਚਲੋ ਤੁਹਾਨੂੰ ਇੱਥੇ ਰੱਖਿਆ ਵਾ, ਕਿੱਦਾਂ ਤੁਹਾਡੇ ਨਾਲ ਕਰਨ ਦੇ ਆ।
ਨਾ ਨਾ ਦੀਦੀ, ਸਮਾਨ ਤੇ ਅਜੇ ਰੱਖਣ ਹੀ ਲੱਗੇ ਹਾਂ ਤੇ ਜਿਹੜਾ ਵੱਡਾ ਕਮਰਾ ਵਾ ਨਾ, ਜਿਹਦੇ ਨਾਲ ਸਟੋਰ ਲੱਗਦਾ ਹੈ, ਉਹ ਵਿਹਲਾ ਕਰਕੇ ਦਿੱਤਾ ਵੀ ਬੱਚੇ ਦੇ ਕੱਪੜੇ ਤੁਸੀਂ ਰੱਖਣੇ ਆ, ਤੁਹਾਡੇ ਨਾਲ ਬੱਚੇ ਨਾਲ ਰਹਿਣਾ ਵਾ।
ਅੱਛਾ। ਹੂੰ ਹੂੰ
ਤੇ ਜੇ ਕਹਿੰਦੇ ਕਹਿੰਦੇ ਵੀ ਅਸੀਂ ਥੱਲੇ ਰਹਿ ਪੈਂਦੇ ਆ, ਤੁਸੀਂ ਉੱਤੇ ਰਹੀ ਜਾਓ, ਉਹ ਤੇ ਕੰਮ ਵੱਖਰਾ ਵੱਖਰਾ ਹੋ ਜਾਣਾ ਸੀ ਨਾ।
ਹਾਂ। ਉਹ ਨਹੀਂ ਨਹੀਂ ਜੋਤ, ਚਲ ਬੜਾ ਹੀ ਵਧੀਆ ਹੋਇਆ ਵਾ, ਇੰਨਾ ਸੋਹਣਾ ਤੁਹਾਨੂੰ ਘਰ ਮਿਲ ਗਿਆ ਵਾ, ਨਾਲੇ ਚਲੋ ਇੰਨਾ ਸਾਥ ਤੁਹਾਨੂੰ ਮਿਲ ਗਿਆ ਲਾਗੇ ਹਨਾ। ਚਲੋ ਸਿਆਣਾ ਬੰਦਾ ਵੀ ਘਰ ਦੇ ਵਿੱਚ ਹੋਵੇ ਨਾ ਤੇ ਬੜਾ ਹੋ ਜਾਂਦਾ ਵਾ।
ਹਾਂਜੀ ਦੀਦੀ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਹੁਣ ਅਸੀਂ ਵੀ ਉੱਥੇ ਘਰ ਬਣਾਉਣਾ ਸੀ ਤੇ ਕਿੰਨੇ ਪੈਸੇ ਲੱਗਣੇ ਸੀ, ਤੇ ਅਸੀਂ ਸਗੋਂ ਸੋਚਣ ਦੇ ਹਾਂ ਵੀ ਜਿਹੜੇ ਪੈਸੇ ਉੱਥੇ ਲੱਗਣੇ ਸੀ ਨਾ, ਉਹ ਤਾਈ ਜੀ ਹੁਣਾਂ ਦੇ ਨਾਂ ਤੇ ਜਮ੍ਹਾਂ ਕਰਾ ਦਿੰਦੇ ਆ।
ਹੂੰ ਹੂੰ
ਇਹਨਾਂ ਨੂੰ ਵੀ ਕੋਈ ਤੇ ਆਸਰਾ ਚਾਹੀਦਾ ਹੀ ਆ ਨਾ, ਭਾਵੇਂ ਇਹਨਾਂ ਸਾਰਾ ਕੁਝ ਸਾਨੂੰ ਦੇ ਦਿੱਤਾ।
ਨਹੀਂ ਨਹੀਂ ਜੋਤ, ਤੇਰੀ ਇਹ ਵਾਲੀ ਗੱਲ ਨਾ ਬਿਲਕੁਲ ਠੀਕ ਵਾ। ਇਹ ਆ ਵੀ ਉਹਨਾਂ ਨੂੰ ਵੀ ਨਾ ਇਹ ਹੋਵੇ ਵੀ ਅਸੀਂ ਸਾਰਾ ਕੁਝ ਕਰਨ ਦੇ ਆ ਤੁਹਾਡੇ ਵਾਸਤੇ, ਉਹਨਾਂ ਨੂੰ ਥੋੜਾ ਬਹੁਤਾ ਹੋਣਾ ਚਾਹੀਦਾ ਵਾ ਨਾ। ਇਹ ਆ ਵੀ ਕੰਮ ਬਰਾਬਰ ਇੱਕੋ ਜਿਹਾ ਹੀ ਹੋਵੇ। ਕੱਲ ਨੂੰ ਇਹ ਨਾ ਕਹਿਣ ਵੀ ਚਾਹੇ ਅਸੀਂ ਸਾਰਾ ਖਰਚਾ ਕਰਨ ਦੇ ਆ।
ਹਾਂਜੀ।
ਚੱਲ ਕੋਈ ਨਹੀਂ, ਥੋੜੇ ਬਹੁਤੇ ਜਮ੍ਹਾਂ ਕਰਾ ਵੀ ਦਓਗੇ ਨਾ ਤੇ ਕੋਈ ਫਰਕ ਨਹੀਂ ਪੈਣ ਲੱਗਾ।
ਹੋਰ ਕੀ। ਉਹ ਨਹੀਂ ਨਹੀਂ ਦੀਦੀ, ਇਹੀ ਚੀਜ਼ ਡਏ ਆ ਸੋਚਣ, ਉਹ ਸਾਡੇ ਵਾਸਤੇ ਕਿੰਨਾ ਡਏ ਆ ਕਰਨ, ਤੇ ਜੇ ਅਸੀਂ ਨਾ ਉਹਨਾਂ ਵਾਸਤੇ ਕੁਝ ਕੀਤਾ, ਉਹਨਾਂ ਤੇ ਵਿਚਾਰਿਆਂ ਕੁਛ ਨਹੀਂ ਕਹਿਣਾ ਤੇ ਲੋਕਾਂ ਹੀ ਨਹੀਂ ਛੱਡਣਾ ਸਾਨੂੰ।
ਚੱਲ ਕਣਕ ਤੇ ਸਾਫ਼ ਹੀ ਆ, ਅੱਜ ਦੀ ਧੁੱਪ ਲੱਗ ਜਾਂਦੀ ਆ ਨਾ, ਕੱਲ ਨੂੰ ਡਰਮ ਵਿੱਚ ਪਾ ਹੀ ਲੈਨੇ ਆ।
ਰਮਨ, ਇੱਧਰ ਮੇਰੀ ਗੱਲ ਸੁਣ।
ਹਾਂਜੀ। ਹਾਂਜੀ ਦੱਸੋ।
ਉਹ ਦੱਸਣਾ ਕੀ ਆ, ਦਲਜੀਤ ਦੇ ਕੰਮ ਵੇਖ ਲਾ।
ਹਾਂ।
ਦੋ ਦਿਨ ਹੋ ਗਿਆ ਵਾ ਤੇ ਕੋਈ ਉਹਨੇ ਦੱਸਿਆ ਨਹੀਂ ਆ। ਜੇ ਜੋਬਨ ਮੈਨੂੰ ਰਾਹ 'ਚ ਮਿਲਿਆ ਤੇ ਉਹਨੂੰ ਮੈਂ ਕੀ ਜਵਾਬ ਦਊਂਗਾ?
ਦੱਸ ਹੁਣ ਮੈਂ ਵੀ ਕੀ ਕਰਾਂ, ਬਥੇਰਾ ਮੱਥਾ ਮਾਰਿਆ ਵਾ ਉਹਦੇ ਨਾਲ, ਸਮਝਾਇਆ ਵਾ ਵੀ ਜਾ ਚੱਲ ਜਾ, ਤੇਰੀ ਕਿਹੜੀ ਫੀਤੀ ਲੱਥ ਚੱਲੀ ਆ। ਨਹੀਂ ਆਖੇ ਲੱਗਦਾ, ਮੈਂ ਵੀ ਕੀ ਕਰਾਂ ਹੁਣ, ਮੈਂ ਵੀ ਤੇ ਕਹਿ ਹੀ ਸਕਦੀ ਆ।
ਪਤਾ ਗੱਲ ਕੀ ਆ, ਨੌਕਰੀ ਨਹੀਂ ਆ ਮਿਲਦੀ ਹੁੰਦੀ। ਤੈਨੂੰ ਇਸ ਗੱਲ ਦਾ ਪਤਾ ਨਾ, ਅੱਗੇ ਕਿੱਦਾਂ ਦੌੜ ਭੱਜ ਕਰਕੇ ਤੇ ਨੌਕਰੀ ਲੈ ਕੇ ਦਿੱਤੀ ਸੀ ਇਹਨੂੰ।
ਮੇਰੀ ਗੱਲ ਸੁਣੋ, ਮੈਂ ਤਾਂ ਢੀਠਾਂ ਵਾਂਗ ਕਿੰਨੀ ਵਾਰਾਂ ਗਈ ਆ ਤੇ ਚੱਲ ਖਰੇ ਉਹਦੇ ਨਾ ਦਿਮਾਗ 'ਚ ਗੱਲ ਪੈ ਹੀ ਜਾਵੇ, ਪਰ ਉਹ ਤਾਂ ਅੱਗੋਂ ਨਾ ਉਲਟੀ ਪੈਂਦਾ, ਲੜ ਨਹੀਂ ਸਗੋਂ।
ਤੂੰ ਨਾ ਮੇਰੇ ਕਹਿਣ ਤੇ ਨਾ ਇੱਕ ਵਾਰੀ ਫੇਰ ਪੁੱਛ ਲਾ ਵੀ ਦਲਜੀਤ ਇੱਦਾਂ ਨਾ ਕਰ ਤੇ ਚੱਲ ਅਸੀਂ ਤੇਰੇ ਨਾਲ ਚੱਲਦੇ ਹਾਂ ਤੇ ਦੋਵੇਂ ਜੀ ਤੁਸੀਂ ਚੱਲੋ ਤੇ ਨਾਲ ਅਸੀਂ ਚੱਲਦੇ ਹਾਂ ਦੋਵੇਂ ਜੀ ਤੁਹਾਡੇ।
ਜੇ ਮੈਂ ਚਲ ਵੀ ਗਈ ਨਾ, ਉਹਨੇ ਕਰਨੀ ਨਾ ਹੀ ਆ, ਮੈਨੂੰ ਪਤਾ ਵਾ ਉਹਦਾ। ਤੁਹਾਡੇ ਕਹਿਣ ਤੇ ਚਲ ਜਾਂਦੀ ਆ ਫਿਰ, ਜੇ ਤੁਸੀਂ ਕਹਿੰਦੇ ਜੇ ਤੇ।
ਉਹ ਫੇਰ ਵੀ ਪੁੱਤ ਵਾ ਰਮਨ, ਲੋਕਾਂ ਨੇ ਕਹਿਣਾ ਵੀ ਚੱਲ ਜੇ ਉਹ ਨਿਆਣਾ ਸੀ ਤੇ ਤੁਸੀਂ ਤੁਹਾਡਾ ਤੇ ਦਿਮਾਗ ਕੰਮ ਕਰਦਾ ਸੀ ਨਾ।
ਚਲ ਕੋਈ ਗੱਲ ਨਹੀਂ, ਪੁੱਛ ਲੈਨੀ ਆ, ਪਰ ਮੈਨੂੰ ਪਤਾ ਵਾ ਨਾ ਜਿੱਦ ਬੜੀ ਭੈੜੀ ਆ ਉਹਦੀ। ਇੱਕ ਤੇ ਹੁੰਦਾ ਨਾ ਜੇ ਆਪ ਜਿੱਦ ਕਰਦਾ ਵਾ ਤਾਂ ਘਰ ਦੀ ਚੰਗੀ ਆ ਤਾਂ ਉਹੀ ਸਮਝਾਵੇ ਵੀ ਕੋਈ ਗੱਲ ਨਹੀਂ ਜਾਓ ਤੁਸੀਂ ਤੇ ਕਹਿ ਦੋ ਤੁਹਾਡਾ ਭਰਾ ਹੀ ਆ, ਉਹ ਤੇ ਉਹਦੇ ਵਿੱਚੋਂ ਦੀ ਆ।
ਤੂੰ ਉਹਨੂੰ ਇੱਕੋ ਗੱਲ ਕਹਿ ਦੇ ਵੀ ਆਖਰੀ ਮੌਕਾ ਹੀ ਉਹ, ਇਹ ਤੋਂ ਬਾਅਦ ਨਹੀਂ ਪੁੱਤ ਮੈਂ ਆਉਣਾ ਤੇਰੇ ਵੱਲ।
ਚਲੋ ਜਾਂਦੀ ਆ, ਕੋਈ ਗੱਲ ਨਹੀਂ, ਅੰਦਰੇ ਹੀ ਬੈਠਾ ਵਾ।
ਆ ਜਾ ਮਾਰ ਕੇ ਆ ਚੱਕਰ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ ਵਾ। ਕਿੱਥੇ ਸਵੇਰੇ ਉੱਠ ਕੇ ਨਹਾ ਧੋ ਕੇ ਡਿਊਟੀ ਜਾਂਦਾ ਸੀ, ਕੋਈ ਗੱਲ ਨਹੀਂ ਸੀ। ਹੁਣ ਸਾਰਾ ਸਾਰਾ ਦਿਨ ਅੰਦਰ ਪਿਆ ਰਹਿੰਦਾ ਵਾ। ਇਹਨੂੰ ਇੰਨਾ ਨਹੀਂ ਵੀ ਚੱਲ ਕਿਤੇ ਨੌਕਰੀ ਤੇ ਲੱਗ ਜੂੰਗਾ ਤੇ ਚੱਲ ਆਪਣੀ ਜ਼ਿੰਦਗੀ ਸੁਧਰ ਜੂਗੀ। ਚੱਲ ਮੰਨੇ ਨਾ ਮੰਨੇ, ਕਰੇ ਪੁੱਛਣ ਦਾ ਤੇ ਫਰਜ਼ ਤਾਂ ਹੈ ਹੀ ਇਹਨੂੰ।
ਦਲਜੀਤ।
ਹਾਂਜੀ ਮੰਮੀ।
ਮੈਂ ਤੇਰੇ ਵੱਲ ਆਈ ਆ ਪੁੱਤ।
ਹਾਂਜੀ।
ਘੜੀ ਘੜੀ ਕਹਿਣ ਨੂੰ ਤਾਂ ਮੇਰਾ ਵੀ ਜੀ ਨੀਗਾ ਕਰਦਾ, ਤੁਸੀਂ ਵੀ ਹੁਣ ਸਿਆਣੇ ਜੇ, ਨਿਆਣੇ ਤਾਂ ਤੁਸੀਂ ਹੈ ਹੀ ਨਹੀਂ ਜੇ, ਪਰ ਹੁਣ ਮਾਂ ਵਾ, ਮੈਨੂੰ ਕਹਿਣਾ ਪੈਂਦਾ ਵਾ।
ਕੀ ਗੱਲ ਹੋਈ? ਕੀ ਗੱਲ ਹੋਈ ਆ?
ਗੱਲ ਕੀ ਹੋਣੀ ਆ, ਜੋਬਨ ਨੇ ਨਾ ਗਾੜੀ ਗੱਲਬਾਤ ਕੀਤੀ ਆ ਤੇ ਜਾ ਮੇਰਾ ਪੁੱਤ ਨਾਲ ਉਹਦੇ ਤੇ ਜਾ ਕੇ ਤਾਂ ਨੌਕਰੀ ਦਾ ਕੰਮ ਬਣਾ ਲਾ ਆਪਣਾ, ਨੌਕਰੀ ਮੁੜ ਕੇ ਨਹੀਂ ਉਹ ਮਿਲਣੀ।
ਮੰਮੀ, ਤੁਹਾਨੂੰ ਮੈਂ ਅੱਗੇ ਵੀ ਕਿਹਾ ਵਾ, ਉਹਨੂੰ ਕਿਹਾ ਤੂੰ ਮੇਰੇ ਪੰਗਿਆਂ 'ਚ ਨਾ ਪੈ, ਮੈਂ ਆਪਣਾ ਕੰਮ ਨਾ ਆਪੇ ਕਰ ਲੂੰਗਾ।
ਮੈਨੂੰ ਤਾਂ ਇਦਾਂ ਲੱਗਦਾ ਵਾ ਕਿ ਤੇਰੇ ਕੋਲ ਲੋਕਾਂ ਨੇ ਪੈਸੇ ਲੈ ਲੈ ਖਾ ਲੈਣੇ ਆ ਤੇ ਤੈਨੂੰ ਨੌਕਰੀ ਤੇ ਨਹੀਂ ਲਵਾਉਣਾ।
ਮੰਮੀ, ਮੇਰੀ ਗੱਲ ਹੋ ਗਈ ਆ, ਬੰਦੇ ਮੈਂ ਗੱਲ ਕਰ ਲਈ ਆ ਵੀ ਆ ਲੱਖ ਲੱਗਣਾ ਬਸ, ਨੌਕਰੀ ਮੈਨੂੰ ਮਿਲ ਜਾਣੀ ਆ।
ਫਿਰ ਕੱਲ ਨੂੰ ਸਾਨੂੰ ਨਾ ਕਹੀਂ। ਹੁਣ ਤੂੰ ਜਵਾਬ ਦੇਤਾ ਨਾ, ਜੇ ਤੈਨੂੰ ਉਹ ਬੰਦੇ ਵੱਲੋਂ ਜਵਾਬ ਮਿਲਿਆ ਫੇਰ ਤੂੰ ਕਹਿਣਾ ਜੋਬਨ ਨੂੰ ਕਹੋ, ਮੈਂ ਨਹੀਂ ਉਹ ਫਿਰ ਕਹਿਣਾ।
ਮੰਮੀ, ਮੈਂ ਜੋਬਨ ਨੂੰ ਨਹੀਂ ਕਹਿਣਾ, ਜੋਬਨ ਚਲ ਗਿਆ ਨਵੇਂ ਘਰ 'ਚ, ਉਹਨੂੰ ਨਵਾਂ ਘਰ ਮੁਬਾਰਕਾਂ ਦੇ ਕੇ ਆਓ ਜਾਓ।
ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਿਆ, ਤੇਰਾ ਭਰਾ ਵਾ, ਉਹਨੇ ਜਾਣਾ ਨਹੀਂ ਇੱਥੇ ਧੱਕੇ ਖਾਂਦਾ ਰਹਿੰਦਾ। ਕਿੱਦਾਂ ਦਾ ਥਾਂ ਸੀ ਜਿੱਥੇ ਰਹਿਣ ਡਏ ਸੀਗੇ।
ਜਾਣਾ ਹੀ ਕਮਾਈ ਕਰਨ ਡਿਆ ਸੀ, ਘਰ ਬਣਾ ਲੈਂਦਾ।
ਤੇ ਘਰ ਬਣਾਉਣ ਦੀ ਨਾ ਮਹਾਰਾਜ ਨੇ ਇਹਨੂੰ ਲੋੜ ਹੀ ਨਹੀਂ ਪਾਈ।
ਆਹੋ, ਜਦੋਂ ਗੱਲਾਂ ਸੁਣਨੀਆਂ ਪਈਆਂ ਨਾ, ਲੱਗ ਜੂਗਾ ਪਤਾ ਤੁਹਾਨੂੰ ਵੀ।
ਤਾਇਆ ਤਾਈ ਤੇ ਆਪ ਘਰ ਆਏ। ਨਹੀਂ ਕਰਦੇ ਗੱਲਾਂ, ਸਾਰੇ ਤੁਹਾਡੇ ਵਰਗੇ ਨਹੀਂਗੇ ਵੀ ਗੱਲਾਂ ਕਰਨਗੇ।
ਉਹ ਮੰਮੀ, ਤਾਏ ਤਾਏ ਰਹਿਣੇ ਆ, ਮਾਂ ਪਿਓ ਨਹੀਂ ਭਜਣਾ ਉਹਨਾਂ ਨੇ।
ਹੁਣ ਕੀ ਗੱਲ ਹੋ ਗਈ ਆ? ਤੂੰ ਤੇ ਫਿਰ ਮਾਂ ਪਿਓ ਦੀ ਵੀ ਨਹੀਂ ਮੰਨਣ ਡਿਆ।
ਮਾਂ ਪਿਓ ਦੀ ਮੈਂ ਕਿਉਂ ਮੰਨਾਂ, ਉਹਦੇ ਵੱਲ ਜਾਵਾਂ ਮੈਂ?
ਹਾਏ, ਉਹ ਤੇਰਾ ਦੁਸ਼ਮਣ ਵਾ।
ਦੁਸ਼ਮਣਾਂ ਤੋਂ ਘੱਟ ਵੀ ਨਹੀਂ ਆ।
ਮੇਰੀ ਗੱਲ ਸੁਣ ਦਲਜੀਤ, ਨੌਵਾਂ ਨਾਲੋਂ ਮਾਸ ਕਦੀ ਵੱਖ ਨਹੀਂ ਹੁੰਦਾ। ਤੁਸੀਂ ਇਕੱਠੇ ਹੋਣਾ ਵਾ, ਮਿਲਣਾ ਵਾ। ਹਾਂ, ਸ਼ਰੀਕਾ ਨਾ ਬਣਾ ਮੇਰਾ ਪੁੱਤ, ਮੇਰੀ ਗੱਲ ਸਮਝ।
ਮੰਮੀ, ਜਿੱਦਾਂ ਦੇ ਉਹਨੇ ਕੰਮ ਕੀਤੇ ਆ ਨਾ, ਮੈਂ ਤੇ ਕਦੀ ਨਹੀਂ ਮਿਲਦਾ ਉਹਨੂੰ। ਤੁਸੀਂ ਮਿਲਣਾ ਸੌ ਵਾਰੀ ਮਿਲੀ ਜਾਓ।
ਸੰਦੀਪ, ਉਹਨੇ ਗਾੜੀ ਕਿਸੇ ਨਾਲ ਗੱਲ ਕੀਤੀ ਆ, ਜੇ ਚਲ ਜੂਗਾ ਤਾਂ ਕੀ ਹੋ ਜਾਊਗਾ? ਤੁਹਾਡੀ ਨੌਕਰੀ ਬਚ ਜੂਗੀ।
ਮੰਮੀ, ਅਸੀਂ ਇਤਨੀ ਤਰਲੇ ਮਾਰਨੇ ਜੋਬਨ ਤੇ, ਕੋਈ ਗੱਲ ਨਹੀਂ, ਨਾ ਮਿਲੂ ਤੇ ਨਾ ਸਹੀ ਨੌਕਰੀ।
ਨੌਕਰੀ ਨਾ ਮਿਲਣੀ ਮਨਜ਼ੂਰ ਆ, ਉਹਦੇ ਵੱਲ ਨਹੀਂ ਜਾਣਾ ਮੈਂ।
ਹਿੱਸੇ ਜ਼ਬਾਨ ਤੇ ਰਿਓ।
ਕੋਈ ਗੱਲ ਨਹੀਂ, ਇਹੋ ਜ਼ਬਾਨ ਤੇ ਹੀ ਆ।
ਜਿੰਨੇ ਤੇਰੇ ਕੋਲ ਲੱਖ ਲੈਣਾ ਨਾ, ਉਹਨੇ ਵੀ ਲੈ ਕੇ ਖਾ ਲੈਣਾ ਵਾ, ਨੌਕਰੀ ਉਹਨੇ ਵੀ ਨਹੀਂ ਦਵਾਉਣੀ।
ਉਹ ਮੈਂ ਚੰਗੇ ਬੰਦੇ ਨਾਲ ਗੱਲ ਕੀਤੀ ਆ, ਇਹਨਾਂ ਨਿਆਣਾ ਨਹੀਂ ਹੈਗਾ ਹੁਣ ਮੈਂ।
ਆਹੋ, ਚੰਗਾ ਵੀ ਤੇਰੇ ਵਰਗਾ ਹੀ ਹੋਣਾ, ਨਹੀਂ ਤਾਂ ਨਾ ਸਹੀ। ਮੈਂ ਜਾਨੀ, ਮੈਂ ਕਾਹਨੂੰ ਤੁਹਾਡੇ ਤਰਲੇ ਕੱਢਣੇ ਆ। ਤੁਸੀਂ ਦੋਵੇਂ ਜੀ ਬੜੇ ਸਿਆਣੇ ਜੀ ਆਪੇ ਹੀ।
ਜਦੋਂ ਮੰਮੀ ਨੂੰ ਕਹਿ ਦਿੱਤਾ ਵਾ, ਫਿਰ ਬਾਰ-ਬਾਰ ਆ ਜਾਂਦੇ ਆ। ਮੈਨੂੰ ਲੱਗਦਾ ਜੋਬਨ ਹੀ ਭੇਜਦਾ ਹੋਣਾ ਵਾ ਕਿ ਚੱਲ ਮੈਂ ਵਿੱਚੋਂ ਪੈਸੇ ਖਾਊਂਗਾ।
ਖਾਣਾ ਹੀ ਆ ਪੈਸੇ, ਪੈਸੇ ਮੈਂ ਉਹਨੂੰ ਚੰਗੀ ਤਰ੍ਹਾਂ ਖਾਣ ਦਊਂਗਾ। ਜਿਹੜੇ ਬੰਦੇ ਨਾਲ ਮੇਰੀ ਗੱਲ ਹੋ ਗਈ ਹੈ ਨਾ, ਕੋਈ ਗੱਲ ਨਹੀਂ, ਇਹ ਜ਼ਿਆਦਾ ਟਾਈਮ ਨਹੀਂ ਰਹਿੰਦਾ ਨਵੇਂ ਘਰ 'ਚ।
ਚਾਅ ਹੀ ਬੜਾ ਉਹਨਾਂ ਨੂੰ ਤੇ ਨਵੇਂ ਘਰ ਦਾ।
ਚਾਹ ਜ਼ਿਆਦਾ ਟਾਈਮ ਨਹੀਂ ਰਹਿਣੇ, ਛੇਤੀ ਮੁੱਕ ਜਾਣੇ ਹੁਣ।
ਤਾਈ ਨੂੰ ਵੀ ਪਿੱਛੇ ਲਾ ਲਿਆ ਹੋਣਾ, ਤਾਂ ਹੀ ਉੱਧਰ ਚਲੇ ਗਏ ਆ।